ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਦੋ ਵੱਡੀਆਂ ਖੁਸ਼ਖਬਰੀਆਂ ਜਿਹੜੀ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਪਹਿਲੀ ਖੁਸ਼ਖਬਰੀ ਕੰਪਿਊਟ ਪੈਨਸ਼ਨਰਸ ਨੂੰ ਲੈ ਕੇ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਜਿਹੜਾ ਐਨ ਪੀ ਐਸ ਤੋਂ ਜਿਹੜੇ ਵੀ ਕਰਮਚਾਰੀ ਨੇ ਯੂ ਪੀ ਐਸ ਦੇ ਵਿੱਚ ਆਪਣੀ ਪੈਨਸ਼ਨ ਤਬਦੀਲ ਕਰਵਾਉਣਾ ਤੇ ਉਸ ਦੇ ਬਾਰੇ ਜਿਹੜੀ ਹੈ ਤਾਜ਼ਾ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ। ਦੋ ਵੱਡੀਆਂ ਅਪਡੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਪਹਿਲਾਂ ਗੱਲ ਕਰਦੇ ਹਾਂ, ਕੇਂਦਰ ਸਰਕਾਰ ਨੇ ਮੌਜੂਦਾ ਜਿਹੜੇ ਰਿਟਾਇਰਡ ਮੁਲਾਜ਼ਮਾਂ ਦੇ ਲਈ ਇੱਕ ਵੱਡੀ ਅਪਡੇਟ ਜਿਹੜੀ ਸਾਹਮਣੇ ਆ ਰਹੀ ਹੈ। ਲੰਮੇ ਸਮੇਂ ਤੋਂ ਚੱਲਦੇ ਕੰਪਿਊਟ ਪੈਨਸ਼ਨ ਦੀ ਬਹਾਲੀ ਦੀ ਜਿਹੜੀ ਮਿਆਦ ਨੂੰ ਪੰਦਰਾਂ ਸਾਲ ਤੋਂ ਘਟਾ ਕੇ ਬਾਰਾਂ ਸਾਲ ਕਰਨ ਦੀ ਮੰਗ ਨੂੰ ਹੁਣ ਪੂਰਾ ਕੀਤਾ ਜਾ ਸਕਦਾ ਹੈ। ਇਹ ਮੰਗ ਨੈਸ਼ਨਲ ਕੌਂਸਲ ਸਟਾਫ ਸਾਈਡ ਦੇ ਵੱਲੋਂ ਕੇਂਦਰ ਸਰਕਾਰ ਨੂੰ ਦਿੱਤੇ ਗਏ ਮੰਗ ਪੱਤਰ ਦਾ ਹਿੱਸਾ ਬਣ ਗਈ ਹੈ। ਇਹ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਨੂੰ ਅੱਠਵੀਂ ਪੇ ਕਮਿਸ਼ਨ ਦੇ ਜਿਹੜੀ ਨੋਟੀਫਿਕੇਸ਼ਨ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੰਪਿਊਟ ਪੈਨਸ਼ਨ ਕੀ ਹੈ। ਜਦੋਂ ਕੋਈ ਵੀ ਕਰਮਚਾਰੀ ਮੁਲਾਜ਼ਮ ਰਿਟਾਇਰ ਹੁੰਦਾ ਤਾਂ ਉਸ ਨੂੰ ਪੈਨਸ਼ਨ ਦਾ ਕੁਝ ਹਿੱਸਾ ਜਿਹੜਾ ਹੈ ਇੱਕ ਮੁਸ਼ਤ ਹੀ ਦਿੱਤਾ ਜਾਂਦਾ ਹੈ, ਜਿਸ ਦੀ ਕਟੌਤੀ ਸਮੇਂ ਜਿਹੜੀ ਹੈ ਸਮੇਤ ਵਿਆਜ ਪੰਦਰਾਂ ਸਾਲ ਦੇ ਵਿੱਚ ਕੀਤੀ ਜਾਂਦੀ ਹੈ। ਇਸ ਨੂੰ ਕੰਪਿਊਟੇਸ਼ਨ ਆਫ ਪੈਨਸ਼ਨ ਕਿਹਾ ਜਾਂਦਾ। ਇਸ ਦੇ ਬਦਲੇ ਇਸ ਉਸ ਦੀ ਜਿਹੜੀ ਮਾਸਿਕ ਪੈਨਸ਼ਨ ਜੋ ਕਿ ਅਗਲੇ ਪੰਦਰਾਂ ਸਾਲ ਤੱਕ ਕਟੌਤੀ ਕੀਤੀ ਜਾਂਦੀ ਹੈ, ਤਾਂ ਜੋ ਸਰਕਾਰ ਅਗਲੇ ਦਿੱਤੀ ਗਈ ਜਿਹੜੀ ਰਕਮ ਨੂੰ ਵਾਪਸ ਪ੍ਰਾਪਤ ਕਰ ਸਕੇ। ਫਿਲਹਾਲ ਇਹ ਪ੍ਰਕਿਰਿਆ ਪੰਦਰਾਂ ਸਾਲ ਤੱਕ ਚੱਲਦੀ ਹੈ, ਪਰ ਪੈਨਸ਼ਨਰ ਅਤੇ ਮੁਲਾਜ਼ਮ ਸੰਸਥਾਵਾਂ ਦਾ ਕਹਿਣਾ ਹੈ ਕਿ ਇਹ ਮਿਆਦ ਬਹੁਤ ਲੰਬੀ ਹੈ। ਆਰਥਿਕ ਤੌਰ ਤੇ ਇਸ ਇਹ ਜਿਹੜੀ ਜਿਹੜੀ ਅਸਮਾਨ ਹੈ, ਖਾਸ ਕਰਕੇ ਮੌਜੂਦਾ ਸਮੇਂ ਦੇ ਵਿੱਚ ਵਿਆਜ ਦਰਾਂ ਘੱਟ ਰਹਿ ਰਹੀਆਂ ਹਨ ਅਤੇ ਜੀਵਨ ਜਿਹੜੀ ਕੱਟੀ ਦੀ ਲਾਗਤ ਅਤੇ ਖਰਚੇ ਵੱਧ ਰਹੇ ਹਨ, ਜਿਸ ਦੇ ਕਾਰਨ ਰਿਟਾਇਰ ਮੁਲਾਜ਼ਮ ਆਪਣੀ ਹੀ ਪੈਨਸ਼ਨ ਤੋਂ ਲੰਮੇ ਸਮੇਂ ਤੋਂ ਜਿਹੜੀ ਲੋੜੀਂਦੇ ਰਹਿ ਜਾਂਦੀ ਹੈ। ਬਾਰਾਂ ਸਾਲ ਦਾ ਕੀ ਮਾਮਲਾ ਹੈ? ਸਰਕਾਰੀ ਮੁਲਾਜ਼ਮ ਜਿਹੜੇ ਯੂਨੀਅਨ ਨੇ ਮੰਗ ਕੀਤੀ ਹੈ ਕਿ ਕੰਪਿਊਟ ਨੂੰ ਪੰਦਰਾਂ ਸਾਲ ਦੀ ਬਜਾਏ ਬਾਰਾਂ ਸਾਲ ਕੀਤਾ ਜਾਵੇ। ਇਹ ਮੰਗ ਜਿਹੜੀ ਹੈ ਮੰਤਰੀ ਕੋਲ ਜਿਹੜੀ ਹੈ ਪਹੁੰਚ ਵਿੱਤ ਮੰਤਰੀ ਦੇ ਕੋਲ ਪਹੁੰਚ ਗਈ ਚੁੱਕੀ ਹੈ। ਰਿਟਾਇਰ ਮੁਲਾਜ਼ਮਾਂ ਨੂੰ ਜਲਦ ਹੀ ਉਹਨਾਂ ਦੀ ਜਿਹੜੀ ਪੂਰੀ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਨਾਲ ਉਹ ਮੈਡੀਕਲ, ਸਮਾਜਿਕ ਜ਼ਿੰਮੇਵਾਰੀਆਂ ਅਤੇ ਪਰਿਵਾਰਕ ਖਰਚੇ ਨੂੰ ਬਿਹਤਰ ਢੰਗ ਦੇ ਨਾਲ ਸੰਭਾਲ ਸਕਣਗੇ। ਇਸ ਤੋਂ ਇਲਾਵਾ ਬਾਰਾਂ ਸਾਲ ਦੀ ਮਿਆਦ ਦੇ ਨਾਲ ਸਰਕਾਰ ਦੇ ਮਾਲੀਏ ਤੇ ਵੀ ਬਹੁਤ ਜ਼ਿਆਦਾ ਭਾਰੀ ਨਹੀਂ ਭਾਰ ਨਹੀਂ ਪਵੇਗਾ, ਕਿਉਂਕਿ ਪਹਿਲਾਂ ਹੀ ਕਟੌਤੀ ਕੀਤੀ ਗਈ ਰਕਮ ਅਤੇ ਵਿਆਜ ਦਾ ਪ੍ਰਭਾਵ ਹੌਲੀ-ਹੌਲੀ ਘਟ ਰਿਹਾ ਹੈ। ਬੈਂਕਾਂ ਵੱਲੋਂ ਵੀ ਵਿਆਜ ਦਰਾਂ ਨੂੰ ਕਾਫੀ ਘੱਟ ਜਿਹੜਾ ਹੈ ਘੱਟ ਕਰ ਦਿੱਤਾ ਗਿਆ ਹੈ। ਸਰਕਾਰੀ ਸੂਤਰਾਂ ਦੇ ਅਨੁਸਾਰ ਇਹ ਮੰਗ ਹੁਣ ਅੱਠਵੀਂ ਤਨਖਾਹ ਕਮਿਸ਼ਨ ਦੇ ਜਿਹੜੀ ਹੈ ਟਰਮ ਆਫ ਰੈਫਰੈਂਸ ਦੇ ਵਿੱਚ ਸ਼ਾਮਿਲ ਕੀਤੇ ਜਾਣ ਦਾ ਵਿਚਾਰ ਕੀਤਾ ਜਾ ਰਿਹਾ ਹੈ। ਜੇ ਇਹ ਜਿਹੜਾ ਪ੍ਰਸਤਾਵ ਟਰਮ ਆਫ ਰੈਫਰੈਂਸ ਦੇ ਵਿੱਚ ਸ਼ਾਮਿਲ ਹੁੰਦਾ ਤਾਂ ਇਹ ਯਕੀਨੀ ਮੰਨਿਆ ਜਾ ਰਿਹਾ ਹੈ ਕਿ ਭਵਿੱਖ ਦੇ ਵਿੱਚ ਬਦਲਾਵ ਲਾਗੂ ਹੋ ਸਕਦਾ ਹੈ। ਕਾਬਲੇ ਦੇ ਤੌਰ ਦੌਰ ਹੈ ਕਿ ਸੱਤਵੇਂ ਤਨਖਾਹ ਕਮਿਸ਼ਨ ਦਾ ਜਿਹੜਾ ਕਾਰਜਕਾਲ ਹੈ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਪੂਰਾ ਹੋ ਰਿਹਾ ਹੈ। ਹਰ ਦਸ ਸਾਲ ਦੇ ਵਿੱਚ ਨਵਾਂ ਤਨਖਾਹ ਕਮਿਸ਼ਨ ਲਾਗੂ ਹੁੰਦਾ ਹੈ। ਇਸ ਦੇ ਲਈ ਅੱਠਵੇਂ ਤਨਖਾਹ ਕਮਿਸ਼ਨ ਨੂੰ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਮੰਨਿਆ ਜਾ ਰਿਹਾ ਹੈ। ਹਾਲਾਂਕਿ ਸਰਕਾਰ ਨੇ ਅਜੇ ਤੱਕ ਕਮਿਸ਼ਨ ਦੇ ਗਠਨ ਜਾਂ ਉਸ ਦੇ ਮੈਂਬਰਾਂ ਦਾ ਐਲਾਨ ਨਹੀਂ ਕੀਤਾ, ਜਿਸ ਕਾਰਨ ਇਸ ਦੀ ਪ੍ਰਕਿਰਿਆ ਦੇ ਵਿੱਚ ਸੰਭਾਵੀ ਦੇਰੀ ਦੀਆਂ ਅਟਕਲਾਂ ਆ ਗਈਆਂ ਆ ਗਈਆਂ ਜਾ ਰਹੀਆਂ ਹਨ। ਦੂਜਾ ਜਿਹੜਾ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ ਹੈ, ਉਹਨਾਂ ਕਰਮਚਾਰੀਆਂ ਦੇ ਲਈ ਇਹ ਜੋ ਤਬਦੀਲ ਕਰਨਾ ਚਾਹੁੰਦੇ ਆ ਐਨ ਪੀ ਐਸ ਤੋਂ ਯੂ ਪੀ ਐਸ ਦੇ ਵਿੱਚ, ਕੇਂਦਰ ਸਰਕਾਰ ਨੇ ਕਰਮਚਾਰੀਆਂ ਦੇ ਹਿੱਤ ਦੇ ਵਿੱਚ ਇੱਕ ਵੱਡਾ ਅਤੇ ਰਾਹਤ ਭਰਿਆ ਫੈਸਲਾ ਲਿਆ ਹੈ। ਹੁਣ ਜਿਹੜਾ unified pension scheme U P S ਦੀ ਚੋਣ ਕਰਨ ਵਾਲੇ ਕਰਮਚਾਰੀਆਂ ਨੂੰ ਉਹ ਜਿਹੜਾ ਹੈ ਟੈਕਸ ਲਾਭ ਮਿਲਣਗੇ, ਜੋ ਹੁਣ ਤੱਕ ਸਿਰਫ ਐਨ ਪੀ ਐਸ ਦੇ ਤਹਿਤ ਹੀ ਮਿਲਦੇ ਸਨ। ਸਰਕਾਰ ਨੇ ਹੁਣ ਇਸ ਵਿਕਲਪ ਨੂੰ ਚੁਣਨ ਦੀ ਆਖਰੀ ਮਿਤੀ ਤੀਹ ਜੂਨ ਤੋਂ ਵਧਾ ਕੇ ਤੀਹ ਸਤੰਬਰ ਤੱਕ ਦੋ ਹਜ਼ਾਰ ਪੱਚੀ ਕਰ ਦਿੱਤੀ ਹੈ। ਇਹ ਵਾਧਾ ਮੌਜੂਦਾ ਕਰਮਚਾਰੀਆਂ ਦੇ ਨਾਲ ਨਾਲ ਸੇਵਾ ਮੁਕਤ ਕਰਮਚਾਰੀਆਂ ਦੇ ਮ੍ਰਿਤਕ ਪੈਨਸ਼ਨਰਸ ਦੇ ਜੀਵਨ ਸਾਥੀ ਨੂੰ ਵੀ ਦਿੱਤਾ ਗਿਆ ਹੈ। ਵਿੱਤ ਮੰਤਰਾਲੇ ਨੇ ਇਸ ਕਦਮ ਨਾਲ ਕੇਂਦਰੀ ਸਰਕਾਰੀ ਕਰਮਚਾਰੀਆਂ ਦੇ ਲਈ ਯੂਨੀਫਾਈਡ ਪੈਨਸ਼ਨ ਸਕੀਮ ਹੋਰ ਵੀ ਬਿਹਤਰ ਹੋ ਜਾਵੇਗੀ। ਧਿਆਨਯੋਗ ਇਹ ਗੱਲ ਹੈ ਕਿ ਸਾਲ ਦੀ ਸ਼ੁਰੂਆਤ ਦੇ ਵਿੱਚ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਯੂਨੀਫਾਈਡ ਪੈਨਸ਼ਨ ਸਕੀਮ ਨੂੰ ਕੇਂਦਰ ਸਰਕਾਰ ਦੀਆਂ ਸਿਵਲ ਸੇਵਾਵਾਂ ਦੇ ਵਿੱਚ ਸ਼ਾਮਿਲ ਹੋਣ ਵਾਲੀਆਂ ਦੀਆਂ ਐਨ ਪੀ ਐਸ ਦੇ ਤਹਿਤ ਇੱਕ ਵਿਕਲਪ ਵਜੋਂ ਪੇਸ਼ ਕੀਤਾ ਗਿਆ ਸੀ। ਯੂ ਪੀ ਐਸ ਅਤੇ ਤਹਿਤ ਕੇਂਦਰ ਸਰਕਾਰ ਕਰਮਚਾਰੀਆਂ ਦੀ ਮੂਲ ਤਨਖਾਹ ਤੇ ਮਹਿੰਗਾਈ ਭੱਤੇ ਅਠਾਰਾਂ ਪੁਆਇੰਟ ਪੰਜ ਪਰਸੈਂਟ ਜਿਹੜੇ ਪਰਸੈਂਟ ਯੋਗਦਾਨ ਜਿਹੜਾ ਹੈ ਪਾਉਂਦੀ ਹੈ। ਇਸ ਦੇ ਨਾਲ ਹੀ ਕਰਮਚਾਰੀਆਂ ਨੂੰ ਦਸ ਪਰਸੈਂਟ ਜਿਹੜਾ ਯੋਗਦਾਨ ਪਾਉਣਾ ਪੈਂਦਾ ਹੈ। ਇਸ ਯੋਜਨਾ ਦਾ ਉਦੇਸ਼ ਸੇਵਾ ਮੁਕਤੀ ਤੋਂ ਬਾਅਦ ਸਰਕਾਰੀ ਕਰਮਚਾਰੀਆਂ ਨੂੰ ਯਕੀਨੀ ਪੈਨਸ਼ਨ ਦੇਣਾ, ਇਸ ਨੂੰ ਐਨ ਪੀ ਐਸ ਨਾਲੋਂ ਵਧੇਰੇ ਸਥਿਰ ਅਤੇ ਰਵਾਇਤੀ ਲਾਭ ਆਧਾਰ ਮੰਨਿਆ ਜਾਂਦਾ ਹੈ। ਵਰਤਮਾਨ ਦੇ ਵਿੱਚ ਐਨ ਪੀ ਐਸ ਅਧੀਨ ਆਉਣ ਵਾਲੇ ਕੇਂਦਰੀ ਕਰਮਚਾਰੀਆਂ ਨੂੰ ਇੱਕ ਵਾਰ ਦਾ ਵਿਕਲਪ ਦਿੱਤਾ ਗਿਆ ਹੈ, ਜਿਸ ਦੇ ਤਹਿਤ ਯੂ ਪੀ ਐਸ ਚੋਣ ਜਿਹੜੀ ਕਿ ਕਰ ਸਕਦੇ ਹਨ। ਹਾਲਾਂਕਿ ਇਸ ਦੇ ਵਿੱਚ ਲਾਜ਼ਮੀ ਨਹੀਂ ਹੈ, ਸਗੋਂ ਸਵੈ ਇੱਛਾ ਹੈ ਜਿਹੜਾ ਕਿ ਜੇਕਰ ਕਿਸੇ ਦੀ ਵੀ ਮਰਜ਼ੀ ਹੈ ਤਾਂ ਉਹ ਇਸ ਵਿੱਚ ਆਪਣੀ ਇੱਛਾ ਦੇ ਅਨੁਸਾਰ ਯੂ ਪੀ ਐਸ ਤੋਂ ਐਨ ਪੀ ਐਸ ਵਿੱਚ ਆ ਸਕਦਾ ਹੈ। ਇਸ ਮੰਤਰਾਲ ਮੰਤਰਾਲੇ ਦੇ ਅਨੁਸਾਰ ਯੂ ਪੀ ਐਸ ਦੀ ਚੋਣ ਕਰਨ ਵਾਲੇ ਕਰਮਚਾਰੀ ਨੂੰ ਹੁਣ ਟੀ ਡੀ ਐਸ ਛੂਟ ਅਤੇ ਹੋਰ ਸਾਰੇ ਟੈਕਸ ਲਾਭ ਵੀ ਮਿਲਣਗੇ, ਜੋ ਹੁਣ ਤੱਕ ਸਿਰਫ ਐਨ ਪੀ ਐਸ ਦੇ ਅਧੀਨ ਦਿੱਤੇ ਜਾ ਰਹੇ ਸਨ। ਇਹ ਫੈਸਲਾ ਦੋਵਾਂ ਪੈਨਸ਼ਨ ਸਕੀਮਾਂ ਵਿਚਕਾਰ ਸਮਾਨਤਾ ਸਥਾਪਿਤ ਕਰਦਾ ਹੈ। ਕਰਮਚਾਰੀਆਂ ਦੇ ਲਈ ਇਹ ਜਾਣਨਾ ਬਹੁਤ ਹੀ ਮਹੱਤਵਪੂਰਨ ਹੈ, ਜੇਕਰ ਤੁਸੀਂ ਐਨ ਪੀ ਐਸ ਦੇ ਅਧੀਨ ਹੋ ਜਾਂ ਫਿਰ ਯੂ ਪੀ ਐਸ ਦੇ ਵਿੱਚ ਬਦਲਣਾ ਚਾਹੁੰਦੇ ਹੋ ਤਾਂ ਇਹ ਮੌਕਾ ਸਿਰਫ ਇੱਕ ਵਾਰ ਹੀ ਉਪਲਬਧ ਹੋਵੇਗਾ। ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਆਪਣਾ ਵਿਕਲਪ ਚੁਣਨਾ ਲਾਜ਼ਮੀ ਹੈ। ਯੂ ਪੀ ਐਸ ਵਿੱਚ ਇੱਕ ਨਿਸ਼ਚਿਤ ਪੈਨਸ਼ਨ ਯੋਜਨਾ, ਜਿਸ ਦੇ ਵਿੱਚ ਸਰਕਾਰ ਵਧੇਰੇ ਯੋਗਦਾਨ ਪਾਉਂਦੀ ਹੈ।
ਹੁਣ ਯੂਪੀਐਸ ਅਤੇ ਉਹੀ ਜਿਹੜਾ ਟੈਕਸ ਛੂਟ ਉਪਲਬਧ ਹੋਵੇਗੀ ਜੋ ਐਨਪੀਐਸ ਦੇ ਵਿੱਚ ਹੈ। ਕੇਂਦਰ ਸਰਕਾਰ ਦੇ ਇਸ ਕਦਮ ਦੇ ਨਾਲ ਉਹਨਾਂ ਕਰਮਚਾਰੀਆਂ ਨੂੰ ਵਿਸ਼ੇਸ਼ ਰਾਹਤ ਮਿਲਦੀ ਹੈ ਜੋ ਸੇਵਾ ਮੁਕਤੀ ਤੋਂ ਬਾਅਦ ਵਧੇਰੇ ਅਸਥਿਰ ਅਤੇ ਯਕੀਨੀ ਪੈਨਸ਼ਨ ਲਾਭ ਕਰ ਰਹੇ ਹਨ। ਹੁਣ ਕਰਮਚਾਰੀਆਂ ਨੂੰ ਸੋਚ ਸਮਝ ਕੇ ਫੈਸਲਾ ਲੈਣ ਲਈ ਜਿਹੜਾ ਕਿ ਵਧੇਰੇ ਜਿਹੜਾ ਸਮਾਂ ਅਤੇ ਵਿਕਲਪ ਮਿਲੇਗਾ, ਕਿਉਂਕਿ ਤਰੀਕ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਜਿਹੜੇ ਵੀ ਵੀਰ ਭੈਣ, ਜਿਹੜੇ ਭਰਾ ਐਨ ਪੀ ਐਸ ਦੇ ਵਿੱਚ ਸਮੇਂ ਜਿਹੜਾ ਜਿਹੜੇ ਸਮੇਂ ਚੁਣਿਆ ਹੋਇਆ ਹੈ, ਜੇਕਰ ਉਹ ਯੂ ਪੀ ਐਸ ਦੇ ਵਿੱਚ ਜਾਣਾ ਚਾਹੁੰਦੇ ਹੈ ਤਾਂ ਕਿਉਂਕਿ ਤਰੀਕ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਇਹ ਸੀ ਅੱਜ ਦੀਆਂ ਦੋ ਵੱਡੀਆਂ ਅਪਡੇਟ। ਹੋਰ ਲੈ ਕੇ ਆਵਾਂਗੇ ਨਵੀਂ ਅਪਡੇਟ। ਬਣੇ ਰਹਿਣਾ ਚੈਨਲ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।